ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਘਰ ਦੀ ਸੁੱਖ ਸ਼ਾਂਤੀ, ਆਪਣੇ ਘਰ ਦੀ ਬਰਕਤ ਨੂੰ ਵਧਾਉਣ ਦੇ ਅਸਰਦਾਰ ਨੁਕਤਿਆਂ ਬਾਰੇ। ਮਹਾਂਪੁਰਖ ਜੀ ਕਹਿੰਦੇ ਨੇ ਕਿ ਜੇਕਰ ਤੁਸੀਂ ਆਪਣੇ ਘਰ ਦੀ ਸੁੱਖ ਸ਼ਾਂਤੀ, ਬਰਕਤ, ਤੰਦਰੁਸਤੀ, ਤਰੱਕੀ ਨੂੰ ਵਧਾਉਣਾ ਚਾਹੁੰਦੇ ਆ ਤਾਂ ਬਸ ਘਰ ਤੋਂ ਬਾਹਰ ਜਾਂਦੇ ਸਮੇਂ ਅਤੇ ਘਰ ਦੇ ਵਿੱਚ ਆਉਂਦੇ ਸਮੇਂ ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਹੈ, ਜਿਨ੍ਹਾਂ ਦੇ ਨਾਲ ਸਾਡੇ ਘਰ ਦੀ ਬਰਕਤ, ਤੰਦਰੁਸਤੀ, ਤਰੱਕੀ ਦਿਨੋਂ ਦਿਨ ਵੱਧਦੀ ਰਹੇਗੀ। ਤਾਂ ਫਿਰ ਉਹ ਕਿਹੜੀਆਂ ਗੱਲਾਂ ਨੇ, ਉਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਸੰਗਤ ਜੀ, ਹਰ ਬੰਦਾ ਚਾਹੁੰਦਾ ਹੈ ਕਿ ਮੇਰੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਬਰਕਤ ਹੋਵੇ ਅਤੇ ਆਪਣੇ ਘਰ ਦੀ ਸੁੱਖ ਸ਼ਾਂਤੀ, ਬਰਕਤ, ਤੰਦਰੁਸਤੀ, ਤਰੱਕੀ ਦੇ ਲਈ ਆਪਾਂ ਬਹੁਤ ਕੁਝ ਕਰਦੇ ਵੀ ਹਾਂ। ਘਰ ਦੇ ਵਿੱਚ ਪਾਠ ਪੂਜਾ ਕਰਦੇ ਹਾਂ ਜਾਂ ਕੁਝ ਲੋਕ ਆਪਣੇ ਘਰ ਦੇ ਵਿੱਚ ਪਾਠ ਪੂਜਾ ਕਰਵਾਉਂਦੇ ਆ। ਪਰ ਮਹਾਂਪੁਰਖ ਜੀ ਕਹਿੰਦੇ ਇੱਕ ਦਿਨ ਪਾਠ ਪੂਜਾ ਕਰ ਲੈਣ ਦੇ ਨਾਲ ਜਾਂ ਕਰਵਾ ਲੈਣ ਦੇ ਨਾਲ ਸਦਾ ਦੇ ਲਈ ਸਾਡੇ ਘਰ ਦੀ ਨੈਗੇਟਿਵਿਟੀ ਦੂਰ ਨਹੀਂ ਹੋ ਸਕਦੀ, ਸਾਡੇ ਘਰ ਦਾ ਦਲਿੱਦਰ ਦੂਰ ਨਹੀਂ ਹੋ ਸਕਦਾ। ਉਹ ਇੱਕ ਦਿਨ ਦੇ ਲਈ ਹੋਵੇਗਾ, ਪਰ ਜੇ ਆਪਾਂ ਸਦਾ ਦੇ ਲਈ ਆਪਣੇ ਘਰ ਦੀ ਨੈਗੇਟਿਵਿਟੀ, ਦਲਿੱਦਰ ਨੂੰ ਦੂਰ ਕਰਨਾ ਚਾਹੁੰਦੇ ਆ ਤਾਂ ਹਰ ਰੋਜ਼ ਆਪਣੇ ਘਰ ਦੇ ਵਿੱਚ ਪਾਠ ਕਰਨਾ, ਆਪਣੇ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨਾ, ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਘਰ ਪਰਿਵਾਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਸਦਾ ਹੀ ਬਣਾਈ ਰੱਖਣਾ। ਪਰਮਾਤਮਾ ਨੂੰ ਯਾਦ ਕਰਨਾ ਅਤੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ, ਇਹ ਸਭ ਤੋਂ ਪਹਿਲਾਂ ਜ਼ਰੂਰੀ ਆ ਅਤੇ ਇਹ ਕੰਮ ਸਾਨੂੰ ਸਵੇਰੇ ਸਵੇਰ ਉੱਠਦਿਆਂ ਸਾਰ ਕਰ ਲੈਣਾ ਚਾਹੀਦਾ ਹੈ। ਇਸ ਕੰਮ ਨੂੰ ਆਪਾਂ ਗਿਣਤੀ ਦੇ ਵਿੱਚ ਨਹੀਂ ਲੈਣਾ, ਕਿਉਂਕਿ ਇਹ ਕੰਮ ਕਰਨਾ ਤਾਂ ਬਹੁਤ ਜ਼ਰੂਰੀ ਆ, ਇਹ ਸਾਡੀ ਜ਼ਿੰਦਗੀ ਦਾ ਨਿਯਮ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਆਪਾਂ ਬਾਕੀ ਦੇ ਕੰਮ ਕਰਦੇ ਹਾਂ ਕਿ ਪਾਠ ਪੂਜਾ ਕਰਨ ਤੋਂ ਇਲਾਵਾ ਅਸੀਂ ਆਪਣੇ ਘਰ ਦੀ ਸੁੱਖ ਸ਼ਾਂਤੀ, ਆਪਣੇ ਘਰ ਦੀ ਬਰਕਤ ਦੇ ਲਈ ਕੀ ਕਰ ਸਕਦੇ ਹਾਂ। ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਧਿਆਨ ਇਹ ਦੇਣਾ ਹੈ ਕਿ ਆਪਣੇ ਘਰ ਦੇ ਮਾਹੌਲ ਨੂੰ, ਆਪਣੇ ਘਰ ਦੇ ਵਾਤਾਵਰਨ ਨੂੰ ਇੰਨਾ ਖੁਸ਼ਨੁਮਾ ਬਣਾਉਣਾ ਹੈ, ਸਾਡੇ ਘਰ ਦੀ ਵਾਈਬ੍ਰੇਸ਼ਨ ਇੰਨੀ ਪੋਜ਼ਿਟਿਵ ਹੋਵੇ ਕਿ ਸਾਡੇ ਘਰ ਦੇ ਵਿੱਚ ਜੋ ਜੀ ਵੀ ਆਵੇ ਨਾ, ਉਹ ਇਸ ਗੱਲ ਨੂੰ ਆ ਕੇ ਮਹਿਸੂਸ ਕਰੇ। ਬਾਹਰੋਂ ਦੁਖੀ ਆਏ ਮਨੁੱਖ ਦਾ ਮਨ ਵੀ ਸਾਡੇ ਘਰ ਦੇ ਵਿੱਚ ਆ ਕੇ ਖੁਸ਼ ਹੋ ਜਾਣਾ ਚਾਹੀਦਾ ਹੈ, ਉਹਦੇ ਮਨ ਨੂੰ ਸ਼ਾਂਤੀ, ਸਕੂਨ ਮਿਲਣਾ ਚਾਹੀਦਾ ਹੈ। ਪਰ ਹੁੰਦਾ ਇਹਦੇ ਬਿਲਕੁਲ ਉਲਟਿਆ। ਅੱਜ ਦਾ ਜੋ ਮਾਹੌਲ ਚੱਲ ਰਿਹਾ ਹੈ ਨਾ, ਆਪਣੇ ਘਰਾਂ ਦੇ ਵਿੱਚ ਸਮੱਸਿਆਵਾਂ, ਕਲੇਸ਼, ਅਸ਼ਾਂਤੀ ਇੰਨੀ ਵੱਧ ਗਈ ਆ ਕਿ ਜਦੋਂ ਬੰਦਾ ਬਾਹਰੋਂ ਥੱਕਿਆ ਅੱਕਿਆ ਆਪਣੇ ਘਰ ਦੇ ਵਿੱਚ ਆਉਂਦਾ ਹੈ ਤਾਂ ਕਈ ਵਾਰ ਬਾਹਰ ਦੇ ਨਾਲੋਂ ਜ਼ਿਆਦਾ ਪਰੇਸ਼ਾਨੀ, ਬੇਚੈਨੀ ਆਪਣੇ ਘਰ ਦੇ ਵਿੱਚ ਹੁੰਦੀ ਆ। ਕਿਉਂਕਿ ਸਾਨੂੰ ਬਾਹਰ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਆ, ਕੋਈ ਵੀ ਸਮੱਸਿਆ ਹੁੰਦੀ ਆ, ਆਪਾਂ ਪਰੇਸ਼ਾਨ ਹੁੰਨੇ ਆ, ਥੱਕੇ ਹੁੰਨੇ ਆ, ਅੱਕੇ ਹੁੰਨੇ ਆ, ਤਾਂ ਆਪਾਂ ਆਪਣੇ ਘਰ ਵੱਲ ਭੱਜਦੇ ਆ, ਕਿਉਂਕਿ ਸਾਨੂੰ ਆਪਣਾ ਘਰ ਆਪਣੇ ਲਈ ਸਭ ਤੋਂ ਸੁਰੱਖਿਅਤ ਥਾਂ ਲੱਗਦੀ ਆ। ਸਾਨੂੰ ਲੱਗਦਾ ਵੀ ਘਰ ਦੇ ਵਿੱਚ ਜਾ ਕੇ ਅਸੀਂ ਕੁਝ ਪਲ ਆਰਾਮ ਕਰ ਸਕਦੇ ਹਾਂ, ਸੁੱਖ ਸ਼ਾਂਤੀ ਦੇ ਬਤੀਤ ਕਰ ਸਕਦੇ ਹਾਂ। ਪਰ ਕਈ ਵਾਰ ਹਾਲਾਤ ਇਦਾਂ ਦੇ ਬਣ ਜਾਂਦੇ ਆ ਵੀ ਜਦੋਂ ਆਪਾਂ ਘਰ ਵਿੱਚ ਆਉਣੇ ਆ ਤਾਂ ਘਰ ਦੇ ਹਾਲਾਤ ਬਾਹਰ ਨਾਲੋਂ ਵੀ ਜ਼ਿਆਦਾ ਮਾੜੇ ਹੋਏ ਹੁੰਦੇ ਆ। ਘਰ ਵਿੱਚ ਅਸ਼ਾਂਤੀ, ਬੇਚੈਨੀ, ਨੈਗੇਟਿਵਿਟੀ, ਤਾਂ ਜੋ ਜੀ ਘਰ ਦੇ ਵਿੱਚ ਆਇਆ ਉਹਦਾ ਘਰ ਦੇ ਵਿੱਚ ਰੁਕਣ ਨੂੰ ਦਿਲ ਹੀ ਨਹੀਂ ਕਰਦਾ, ਉਹਦੀ ਬੇਚੈਨੀ, ਪਰੇਸ਼ਾਨੀ ਹੋਰ ਵੀ ਵੱਧ ਜਾਂਦੀ ਆ। ਤਾਂ ਫਿਰ ਬਹੁਤੇ ਭੈਣ ਭਰਾ ਕੀ ਕਰਦੇ ਨੇ ਵੀ ਜੇ ਬਾਹਰੋਂ ਆਏ ਬੰਦੇ ਨੂੰ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਮਿਲੀ ਤਾਂ ਫਿਰ ਉਹ ਇਸ ਤੋਂ ਵੀ ਅੱਗੇ ਜਾਣ ਦੀ ਕੋਸ਼ਿਸ਼ ਕਰਦਾ ਹੈ। ਕੁਝ ਲੋਕ ਆਪਣੇ ਦੋਸਤਾਂ ਮਿੱਤਰਾਂ ਵੱਲ ਭੱਜਦੇ ਆ, ਕੁਝ ਲੋਕ ਕਿਤੇ ਘੁੰਮਣ ਫਿਰਨ ਦੇ ਲਈ ਜੋ ਥਾਂ ਉਹਨਾਂ ਨੂੰ ਚੰਗੀ ਲੱਗਦੀ ਆ ਉੱਥੇ ਜਾਂਦੇ ਆ। ਜੋ ਲੋਕ ਧਾਰਮਿਕ ਹੁੰਦੇ ਨੇ, ਉਹਨਾਂ ਦੀ ਜਿੱਥੇ ਵੀ ਆਸਥਾ ਜੁੜੀ ਆ, ਜਿੱਥੇ ਵੀ ਉਹਨਾਂ ਦੀ ਭਾਵਨਾਵਾਂ ਜੁੜੀਆਂ ਨੇ, ਉੱਥੇ ਜਾ ਕੇ ਆਪਣੇ ਮਨ ਨੂੰ ਸ਼ਾਂਤੀ ਸਕੂਨ ਦੇਣਾ ਚਾਹੁੰਦੇ ਆ ਵੀ ਚਲੋ ਉੱਥੇ ਜਾਂਦੇ ਆ, ਕੁਝ ਦੇਰ ਸ਼ਾਂਤੀ ਦੇ ਨਾਲ, ਸਕੂਨ ਦੇ ਨਾਲ ਰਵਾਂਗੇ। ਪਰ ਇਹ ਪੱਕਾ ਹੱਲ ਨਹੀਂ ਆ, ਕਿਉਂਕਿ ਆਪਾਂ ਆਪਣੇ ਘਰ ਤੋਂ ਬਾਹਰ ਇੱਕ ਘੰਟਾ ਰਹਿ ਸਕਦੇ ਹਾਂ, ਇੱਕ ਦਿਨ ਰਹਿ ਸਕਦੇ ਹਾਂ, ਇੱਕ ਹਫ਼ਤਾ ਰਹਿ ਸਕਦੇ ਹਾਂ, ਵੱਧ ਤੋਂ ਵੱਧ ਆਪਾਂ ਇੱਕ ਮਹੀਨਾ ਬਤੀਤ ਕਰ ਲਵਾਂਗੇ। ਤਾਂ ਇਹ ਪੱਕਾ ਹੱਲ ਨਾ ਹੋਇਆ, ਆਖਰਕਾਰ ਸਾਨੂੰ ਘਰ ਦੇ ਵਿੱਚ ਆਉਣਾ ਪੈਣਾ ਹੈ। ਤਾਂ ਸਾਡੀ ਸਿਆਣਪ ਇਹ ਆ ਵੀ ਆਪਾਂ ਆਪਣੇ ਘਰ ਦੇ ਇਸ ਮਾਹੌਲ ਤੋਂ ਭੱਜਣਾ ਨਹੀਂ ਆ। ਜੋ ਵੀ ਸਾਡੇ ਘਰ ਦੇ ਵਿੱਚ ਦੁੱਖ, ਕਲੇਸ਼, ਅਸ਼ਾਂਤੀ ਦਾ ਮਾਹੌਲ ਬਣਿਆ, ਉਹਨੂੰ ਦੇਖ ਕੇ ਭੱਜਣਾ ਨਹੀਂ ਆ, ਬਲਕਿ ਉਹਨੂੰ ਬਦਲਣ ਦੀ ਕੋਸ਼ਿਸ਼। ਜ਼ਿਆਦਾਤਰ ਲੋਕ ਇਸ ਮਾਹੌਲ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਆ, ਬਦਲਣ ਦੀ ਕੋਸ਼ਿਸ਼ ਨਹੀਂ ਕਰਦੇ। ਪਰ ਜੇਕਰ ਆਪਾਂ ਸੱਚਮੁੱਚ ਆਪਣੇ ਪਰਿਵਾਰ ਨੂੰ ਪਿਆਰ ਕਰਦੇ ਆ ਨਾ, ਤਾਂ ਫਿਰ ਇਹਨਾਂ ਹਾਲਾਤਾਂ ਨੂੰ ਬਦਲਣ ਦੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ। ਤਾਂ ਬਦਲਣ ਦੇ ਲਈ ਸਾਨੂੰ ਕੀ ਕਰਨਾ ਪਵੇਗਾ? ਪਹਿਲਾਂ ਆਪਣੇ ਆਪ ਨੂੰ ਉਹਨਾਂ ਹਾਲਾਤਾਂ ਦੇ ਨਾਲ ਕਨੈਕਟ ਕਰਨਾ ਪਵੇਗਾ, ਉਸ ਜੀਅ ਦੇ ਨਾਲ ਕਨੈਕਟ ਕਰਨਾ ਪਵੇਗਾ ਜਿਸ ਜੀਅ ਕਰਕੇ ਘਰ ਦੇ ਵਿੱਚ ਅਸ਼ਾਂਤੀ ਦਾ ਮਾਹੌਲ ਬਣਿਆ, ਕਲੇਸ਼ ਦਾ ਮਾਹੌਲ ਬਣਿਆ। ਉਹ ਜੀਅ ਭਾਵੇਂ ਤੁਹਾਡੇ ਘਰ ਦਾ ਹੈ ਜਾਂ ਫਿਰ ਕੋਈ ਬਾਹਰੋਂ ਆ ਕੇ ਤੁਹਾਡੇ ਘਰ ਦਾ ਮਾਹੌਲ ਖਰਾਬ ਕਰ ਰਿਹਾ ਹੈ। ਤਾਂ ਪਹਿਲ ਕਦਮੀ ਕਰਨੀ ਆ, ਉਹਦੇ ਵੱਲ ਦੋ ਕਦਮ ਵਧਾਉਣੇ ਆ, ਇੱਕ ਨਹੀਂ ਦੋ ਕਦਮ ਵਧਾ ਕੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਜਿੰਨਾ ਹੀ ਆਪਾਂ ਉਹਨੂੰ ਸਮਝਾਂਗੇ ਓਨਾ ਛੇਤੀ ਉਹਨੂੰ ਸਮਝਾ ਪਾਵਾਂਗੇ। ਪਹਿਲਾਂ ਉਹਨੂੰ ਸਮਝੀਏ ਵੀ ਉਹ ਇਹ ਹਾਲਾਤ ਕਿਉਂ ਬਣਾ ਰਿਹਾ ਹੈ, ਉਹਦੀ ਕੀ ਸਮੱਸਿਆ ਹੈ। ਇਸ ਤਰੀਕੇ ਦੇ ਨਾਲ ਆਪਣੇ ਘਰ ਦੀ ਜਿਹੜੀ ਸਮੱਸਿਆ ਹੈ ਨਾ, ਉਹਨੂੰ ਖਤਮ ਕਰ ਸਕਦੇ ਹਾਂ, ਆਪਣੇ ਘਰ ਦੀ ਨੈਗੇਟਿਵਿਟੀ ਨੂੰ ਖਤਮ ਕਰ ਸਕਦੇ ਹਾਂ। ਘਰ ਦੇ ਜੋ ਵੀ ਚੰਗੇ ਮਾੜੇ ਹਾਲਾਤ ਹੁੰਦੇ ਆ ਨਾ, ਉਹ ਘਰ ਦੇ ਜੀਆਂ ਦੇ ਸਿਰ ਤੇ ਆ। ਜੇ ਘਰ ਦੇ ਹਾਲਾਤ ਬਹੁਤ ਚੰਗੇ ਨੇ, ਘਰ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹਿੰਦੀ ਆ, ਘਰ ਦੇ ਵਿੱਚ ਜੀ ਤੰਦਰੁਸਤ ਰਹਿੰਦੇ ਨੇ, ਘਰ ਵਿੱਚ ਬਰਕਤ ਆ, ਉਹ ਵੀ ਜੀਆਂ ਦੇ ਸਿਰ ਤੇ, ਕਿਉਂਕਿ ਜਿੰਨਾ ਹੀ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇਗੀ, ਉਨੀ ਹੀ ਸਾਡੇ ਘਰ ਦੀ ਬਰਕਤ ਵਧੇਗੀ। ਕਿਉਂਕਿ ਜਿੰਨਾ ਹੀ ਆਪਾਂ ਖੁਸ਼ ਰਹਿੰਦੇ ਹਾਂ, ਓਨਾ ਹੀ ਤੰਦਰੁਸਤ ਰਹਿੰਦੇ ਹਾਂ। ਜਿੰਨਾ ਹੀ ਤੰਦਰੁਸਤ ਰਹਿੰਦੇ ਹਾਂ, ਓਨਾ ਹੀ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਇਹ ਸਭ ਗੱਲਾਂ ਸਾਡੇ ਘਰ ਪਰਿਵਾਰ ਦੇ ਨਾਲ ਹੀ ਜੁੜੀਆਂ ਨੇ, ਕਿਉਂਕਿ ਘਰ ਤੋਂ ਹੀ ਤਰੱਕੀ ਸ਼ੁਰੂ ਹੁੰਦੀ ਆ। ਜੇ ਅਸੀਂ ਘਰ ਦੇ ਵਿੱਚ ਖੁਸ਼ ਹਾਂ, ਘਰੋਂ ਬਾਹਰ ਕੰਮ ਤੇ ਜਾਣ ਲੱਗਿਆਂ ਖੁਸ਼ੀ-ਖੁਸ਼ੀ ਗਏ ਆ, ਘਰ ਦੇ ਪਿੱਛੇ ਜੀਆਂ ਨੂੰ ਵੀ ਖੁਸ਼ ਛੱਡ ਕੇ ਗਏ ਆ, ਤਾਂ ਜਿੱਥੇ ਜਾ ਕੇ ਕੰਮ ਕਰਾਂਗੇ ਉੱਥੇ ਵੀ ਸਾਰਾ ਦਿਨ ਖੁਸ਼ ਰਵਾਂਗੇ, ਆਪਣੇ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਪਰ ਜਿਹੜਾ ਬੰਦਾ ਘਰੋਂ ਹੀ ਦੁਖੀ ਹੋ ਕੇ ਗਿਆ ਜਾਂ ਫਿਰ ਕਿਸੇ ਨੂੰ ਦੁਖੀ ਕਰਕੇ ਗਿਆ, ਤਾਂ ਉਹ ਜਿੱਥੇ ਵੀ ਜਾਵੇਗਾ ਨਾ, ਦੁਖੀ ਹੀ ਰਵੇਗਾ ਅਤੇ ਅੱਗੇ ਵੀ ਦੁੱਖ ਹੀ ਵੰਡੇਗਾ। ਕਿਉਂਕਿ ਜਿਹੜਾ ਬੰਦਾ ਘਰੋਂ ਅੱਕਿਆ ਗਿਆ ਏ, ਉਹ ਬਾਹਰ ਜਾ ਕੇ ਖੁਸ਼ੀਆਂ ਤਾਂ ਵੰਡੇਗਾ ਨਹੀਂ, ਕਿਸੇ ਦੇ ਨਾਲ ਪਿਆਰ ਦੇ ਨਾਲ ਗੱਲ ਨਹੀਂ ਕਰੇਗਾ, ਸਗੋਂ ਘਰ ਦਾ ਅੱਕਿਆ ਹੋਇਆ ਘਰ ਦਾ ਗੁੱਸਾ ਬਾਹਰ ਜਾ ਕੇ ਕੱਢੇਗਾ। ਤਾਂ ਫਿਰ ਨਤੀਜਾ ਕੀ ਨਿਕਲਣਾ ਹੈ? ਘਰ ਦਾ ਮਾਹੌਲ ਤਾਂ ਪਹਿਲਾਂ ਹੀ ਖਰਾਬ ਸੀ, ਆਪਣੇ ਬਾਹਰ ਦਾ ਮਾਹੌਲ, ਆਪਣੇ ਦਫ਼ਤਰ, ਆਪਣੀ ਦੁਕਾਨ ਦਾ ਮਾਹੌਲ ਵੀ ਖਰਾਬ ਕਰ ਲਿਆ। ਇਸ ਕਰਕੇ ਇਹਨਾਂ ਹਾਲਾਤਾਂ, ਇਹਨਾਂ ਸਥਿਤੀਆਂ ਤੋਂ ਭੱਜਣਾ ਨਹੀਂ ਹੈ। ਜੋ ਵੀ ਸਮੱਸਿਆ ਸਾਨੂੰ ਆ ਰਹੀ ਹੈ ਨਾ, ਜਿਸ ਕਰਕੇ ਸਾਡਾ ਮਨ ਕਾਹਲਾ ਪੈ ਰਿਹਾ ਹੈ, ਸਾਡਾ ਮਨ ਅਸ਼ਾਂਤ ਹੋ ਰਿਹਾ ਹੈ, ਸਾਡੇ ਪਰਿਵਾਰ ਦੇ ਵਿੱਚ ਅਸ਼ਾਂਤੀ, ਕਲੇਸ਼ ਦਾ ਮਾਹੌਲ ਬਣ ਰਿਹਾ ਹੈ, ਉਹਨਾਂ ਕਾਰਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਫਿਰ ਉਹਨਾਂ ਦੇ ਹੱਲ ਕਰਨੇ ਆ। ਤਾਂ ਦੇਖਣਾ ਜਿੰਨਾ ਹੀ ਸਾਡੇ ਘਰ ਦਾ ਮਾਹੌਲ ਖੁਸ਼ਨੁਮਾ ਹੋਵੇਗਾ, ਜਿੰਨੀ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇਗੀ, ਘਰ ਦੇ ਜੀ ਆਪਸ ਦੇ ਵਿੱਚ ਰਲ ਮਿਲ ਕੇ ਰਹਿੰਦੇ ਨੇ, ਪਿਆਰ ਦੇ ਨਾਲ ਗੱਲ ਕਰਦੇ ਨੇ, ਓਨਾ ਹੀ ਸਾਡੇ ਘਰ ਦੀ ਬਰਕਤ ਵੱਧਦੀ ਆ। ਘਰ ਦੀ ਬਰਕਤ ਹੀ ਘਰ ਦੀ ਸੁੱਖ ਸ਼ਾਂਤੀ ਤੋਂ ਸ਼ੁਰੂ ਹੁੰਦੀ ਆ। ਤਾਂ ਆਪਣੇ ਘਰ ਦਾ ਮਾਹੌਲ ਖੁਸ਼ਨੁਮਾ ਬਣਾ ਕੇ ਰੱਖਣਾ ਹੈ। ਕਿੰਨਾ ਕੁਝ ਆਪਾਂ ਕਰਦੇ ਹਾਂ ਆਪਣੇ ਘਰ ਦੀ ਤਰੱਕੀ ਦੇ ਲਈ, ਘਰ ਦੇ ਵਾਧੇ ਦੇ ਲਈ, ਤਾਂ ਥੋੜ੍ਹਾ ਜਿਹਾ ਆਪਾਂ ਆਪਣੇ ਆਪ ਨੂੰ ਵੀ ਬਦਲੀਏ, ਆਪਣੇ ਮਨ ਦਾ ਕਾਹਲਾਪਣ ਸ਼ਾਂਤ ਕਰਨ ਦੀ ਕੋਸ਼ਿਸ਼ ਕਰੀਏ। ਜੇ ਆਪਾਂ ਖੁਦ ਨੂੰ ਸ਼ਾਂਤ ਕਰਾਂਗੇ ਤਾਂ ਹੀ ਦੂਜਿਆਂ ਨੂੰ ਸ਼ਾਂਤ ਕਰ ਪਾਵਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਆਪਣੇ ਆਪ ਨੂੰ ਬਦਲਣਾ ਹੈ, ਫਿਰ ਦੂਜਿਆਂ ਨੂੰ ਬਦਲਣ ਦੀ ਕੋਸ਼ਿਸ਼ ਕਰੀਏ। ਉਸ ਤੋਂ ਬਾਅਦ ਇਹ ਤੀਸਰੀ ਗੱਲ ਮਹਾਂਪੁਰਖ ਜੀ ਸਮਝਾਉਂਦੇ, ਇਹ ਵੀ ਸਾਡੇ ਘਰ ਦੀ ਬਰਕਤ, ਸਾਡੇ ਘਰ ਦੀ ਸੁੱਖ ਸ਼ਾਂਤੀ ਦੇ ਨਾਲ ਜੁੜੀ ਆ। ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਆਪਾਂ ਆਪਣੇ ਘਰ ਤੋਂ ਬਾਹਰ ਜਾਂਦੇ ਆ ਤਾਂ ਹਮੇਸ਼ਾ ਆਪਣੇ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨਾ ਹੈ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਜਾਣੀ ਆ। ਘਰ ਦੀ ਦਹਿਲੀਜ਼ ਪਾਰ ਕਰਨ ਤੋਂ ਪਹਿਲਾਂ ਗੁਰੂ ਦੇ ਅੱਗੇ ਅਰਦਾਸ ਬੇਨਤੀ ਹੋਣੀ ਚਾਹੀਦੀ ਆ ਕਿ ਵਾਹਿਗੁਰੂ ਅਕਾਲ ਪੁਰਖ ਜੀ, ਇਸ ਕੰਮ ਦੇ ਲਈ ਮੈਂ ਘਰੋਂ ਬਾਹਰ ਜਾ ਰਿਹਾ ਹਾਂ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਇਹ ਸ਼ਬਦ ਬੋਲ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲਓ, ਜਾਂ ਫਿਰ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਹੋ, ਉਹੀ ਸ਼ਬਦ ਬੋਲ ਕੇ ਪਰਮਾਤਮਾ ਅੱਗੇ, ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਨੀ ਕਿ ਮੈਂ ਤੁਹਾਡੇ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਕਰ ਪਾਵਾਂਗਾ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਹਰ ਕੰਮ ਦੇ ਵਿੱਚ ਆਪ ਸਹਾਈ ਹੋਣਾ। ਸਤਿਗੁਰ ਸੱਚੇ ਪਾਤਸ਼ਾਹ ਹਮੇਸ਼ਾ ਸਾਡੇ ਅੰਗ ਸੰਗ ਨੇ, ਪਰ ਜਿਸ ਦਿਨ ਤੋਂ ਆਪਾਂ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ, ਸਾਨੂੰ ਪਤਾ ਲੱਗ ਗਿਆ ਨਾ ਕਿ ਵਾਹਿਗੁਰੂ ਜੀ ਅੰਗ ਸੰਗ ਨੇ, ਉਸ ਦਿਨ ਸਾਡੀ ਊਰਜਾ, ਐਨਰਜੀ, ਸਾਡੀ ਸ਼ਕਤੀ ਹੋਰ ਵੱਧ ਜਾਣੀ ਆ। ਤਾਂ ਜਦੋਂ ਵੀ ਘਰੋਂ ਬਾਹਰ ਜਾਣਾ ਹੈ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਤੁਰੀਏ, ਗੁਰੂ ਨੂੰ ਨਾਲ ਲੈ ਕੇ ਤੁਰੀਏ। ਅਤੇ ਜਦੋਂ ਆਪਾਂ ਬਾਹਰ ਦੇ ਕੰਮ ਨਿਬੇੜ ਕੇ ਆਪਣੇ ਘਰ ਦੇ ਵਿੱਚ ਆਉਂਦੇ ਆ, ਉਦੋਂ ਵੀ ਵਾਹਿਗੁਰੂ ਜੀ ਨੂੰ ਨਾਲ ਲੈ ਕੇ ਹੀ ਆਉਣਾ ਹੈ ਕਿ ਵਾਹਿਗੁਰੂ ਜੀ, ਸਾਰੇ ਕੰਮ ਆਪ ਜੀ ਦੀ ਕਿਰਪਾ ਦੇ ਨਾਲ ਵਧੀਆ ਹੋ ਗਏ ਨੇ, ਆਪ ਜੀ ਕਿਰਪਾ ਕਰੋ, ਮੇਰੇ ਨਾਲ ਮੇਰੇ ਘਰ ਚੱਲੋ। ਇਹ ਸਿਆਣੇ ਕਹਿੰਦੇ ਜਦੋਂ ਆਪਾਂ ਆਪਣੀ ਘਰ ਦੀ ਦਹਿਲੀਜ਼ ਪਾਰ ਕਰਦੇ ਆ ਨਾ, ਜਦੋਂ ਘਰੋਂ ਆਪਾਂ ਰੱਬ ਦਾ ਨਾਮ ਲੈ ਕੇ ਤੁਰਦੇ ਆ, ਤਾਂ ਜਿਹੜੀ ਸਾਡੇ ਘਰ ਦੀ ਨੈਗੇਟਿਵਿਟੀ ਆ ਉਹ ਦੂਰ ਹੁੰਦੀ ਆ, ਜਿਹੜੀ ਸਾਡੇ ਆਪਣੇ ਮਨ ਦੀ ਨੈਗੇਟਿਵਿਟੀ ਆ ਉਹ ਦੂਰ ਹੁੰਦੀ ਆ। ਘਰੋਂ ਗੁਰੂ ਨੂੰ ਨਾਲ ਲੈ ਕੇ ਚੱਲਾਂਗੇ, ਘਰ ਦੀ ਦਹਿਲੀਜ਼ ਪਵਿੱਤਰ ਹੋ ਜਾਣੀ ਆ। ਜਦੋਂ ਬਾਹਰੋਂ ਕੰਮਕਾਰ ਕਰਕੇ ਵਾਪਸ ਘਰ ਦੇ ਵਿੱਚ ਆਏ, ਘਰ ਵੜਨ ਲੱਗਿਆ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕੀਤੀ, ਤਾਂ ਕੋਈ ਵੀ ਮਾੜੀ ਸ਼ਕਤੀ, ਕੋਈ ਵੀ ਨੈਗੇਟਿਵਿਟੀ ਸਾਡੇ ਘਰ ਦੇ ਵਿੱਚ ਪ੍ਰਵੇਸ਼ ਨਹੀਂ ਕਰ ਪਾਵੇਗੀ। ਘਰ ਦੀ ਦਹਿਲੀਜ਼ ਨੂੰ ਪਾਰ ਕਰਦੇ ਸਮੇਂ ਭਾਵੇਂ ਅੰਦਰ ਆਉਣਾ ਹੈ, ਭਾਵੇਂ ਬਾਹਰ ਜਾਣਾ ਹੈ, ਉੱਥੇ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਲੈਣਾ ਹੈ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਇਹ ਮਹਾਂਪੁਰਖਾਂ ਦੀਆਂ ਜਿਹੜੀਆਂ ਸਮਝਾਈਆਂ ਹੋਈਆਂ ਗੱਲਾਂ ਨੇ ਨਾ, ਸਾਡੇ ਬਹੁਤ ਕੰਮ ਆਉਂਦੀਆਂ ਨੇ ਜੇ ਆਪਾਂ ਉਹਨਾਂ ਨੂੰ ਸਮਝ ਕੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੀਏ। ਤਾਂ ਘਰੋਂ ਬਾਹਰ ਜਾਂਦੇ ਸਮੇਂ ਵੀ ਅਰਦਾਸ ਬੇਨਤੀ ਕਰਨੀ, ਆਉਂਦੇ ਸਮੇਂ ਵੀ। ਉਸ ਤੋਂ ਬਾਅਦ ਚੌਥੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਨੇ ਕਿ ਸਾਡੇ ਘਰ ਦੀ ਦਹਿਲੀਜ਼ ਦੇ ਉੱਤੇ ਆਇਆ ਹੋਇਆ ਕੋਈ ਵੀ ਮਨੁੱਖ ਕਦੇ ਵੀ ਨਿਰਾਸ਼ ਹੋ ਕੇ ਨਹੀਂ ਜਾਣਾ ਚਾਹੀਦਾ। ਜੋ ਜੀ ਸਾਡੇ ਘਰ ਦੀ ਦਹਿਲੀਜ਼ ਨੂੰ ਪਾਰ ਕਰਕੇ ਅੰਦਰ ਆ ਗਿਆ ਹੈ ਨਾ, ਉਹਦਾ ਦਿਲੋਂ ਸਤਿਕਾਰ ਕਰਨਾ ਹੈ। ਜਿੰਨੀ ਸੇਵਾ ਉਹਦੀ ਕਰ ਸਕਦੇ ਆ ਨਾ, ਆਪਣੀ ਸਮਰੱਥਾ ਦੇ ਅਨੁਸਾਰ ਓਨੀ ਕਰਨੀ ਆ, ਕਿਉਂਕਿ ਮਹਿਮਾਨ ਨੂੰ ਭਗਵਾਨ ਦਾ ਰੂਪ ਕਿਹਾ ਜਾਂਦਾ ਹੈ। ਸਾਨੂੰ ਨਹੀਂ ਪਤਾ ਕਿ ਜੋ ਜੀ ਸਾਡੇ ਘਰ ਦੇ ਵਿੱਚ ਆਇਆ ਹੈ ਨਾ, ਉਹਦੇ ਕਿੰਨੇ ਚੰਗੇ ਭਾਗ ਨੇ, ਉਹ ਕਿੰਨੇ ਸਾਡੇ ਲਈ ਚੰਗੇ ਕਰਮ ਲੈ ਕੇ ਆਇਆ ਹੋਵੇ। ਪਰ ਜਦੋਂ ਅਸੀਂ ਉਹਨੂੰ ਮੱਥੇ ਵੱਟ ਪਾਉਂਦੇ ਆ, ਉਹਦਾ ਨਿਰਾਦਰ ਕਰਦੇ ਆ, ਤਾਂ ਕਈ ਵਾਰ ਅਸੀਂ ਆਪਣਾ ਹੀ ਨੁਕਸਾਨ ਕਰ ਬੈਠਦੇ ਆ। ਘਰ ਆਏ ਜੀ ਦਾ ਜਿੰਨਾ ਹੋ ਸਕੇ ਸਤਿਕਾਰ ਕਰਨਾ ਹੈ, ਜਿੰਨੀ ਸਮਰੱਥਾ ਦੇ ਅਨੁਸਾਰ ਸੇਵਾ ਕਰ ਸਕੀਏ ਸੇਵਾ ਕਰਨੀ ਆ। ਜੇ ਉਹਦੀ ਸੇਵਾ ਨਹੀਂ ਕਰ ਸਕਦੇ, ਉਹਦਾ ਸਤਿਕਾਰ ਨਹੀਂ ਕਰ ਸਕਦੇ, ਤਾਂ ਘੱਟੋ ਘੱਟ ਉਹਦਾ ਅਪਮਾਨ ਨਹੀਂ ਕਰਨਾ, ਉਹਨੂੰ ਕਿਸੇ ਗੱਲੋਂ ਦੁਖੀ ਨਹੀਂ ਕਰਨਾ। ਜੋ ਸਾਡੇ ਘਰ ਦੀ ਦਹਿਲੀਜ਼ ਤੇ ਆਇਆ ਮਨੁੱਖ ਦੁਖੀ ਹੋ ਕੇ ਗਿਆ, ਸਮਝੋ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ ਨੇ ਪ੍ਰਵੇਸ਼ ਕਰ ਲਿਆ। ਸਾਡੇ ਘਰ ਦੀ ਦਹਿਲੀਜ਼ ਤੇ ਜੋ ਵੀ ਆਸ ਰੱਖ ਕੇ ਆਵੇ ਨਾ, ਬਸ ਮੁੱਕਦੀ ਗੱਲ ਇਹ ਆ ਕਿ ਆਪਾਂ ਭਾਵੇਂ ਘਰ ਦੇ ਅੰਦਰ ਰਹੀਏ ਤੇ ਭਾਵੇਂ ਘਰ ਤੋਂ ਬਾਹਰ, ਨਾ ਤਾਂ ਕਦੇ ਕਿਸੇ ਦਾ ਦਿਲ ਦੁਖਾਉਣਾ ਹੈ, ਨਾ ਹੀ ਕਦੇ ਕਿਸੇ ਦਾ ਮਾੜਾ ਸੋਚਣਾ ਹੈ। ਜਿੰਨਾ ਹੋ ਸਕੇ ਪਿਆਰ ਸਤਿਕਾਰ ਦੇ ਨਾਲ ਰਹਿਣਾ ਹੈ, ਕਿਉਂਕਿ ਪਿਆਰ ਅਤੇ ਸਤਿਕਾਰ ਇਹ ਉਹ ਜਾਦੂ ਦੀ ਛੜੀ ਹੈ ਜਿਹਦੇ ਨਾਲ ਆਪਾਂ ਸਭ ਕੁਝ ਹਾਸਲ ਕਰ ਸਕਦੇ ਹਾਂ। ਘਰ ਵਿੱਚ ਹੋਈਏ ਭਾਵੇਂ ਬਾਹਰ ਹੋਈਏ, ਆਪਣੀ ਬੋਲ ਬਾਣੀ ਦੇ ਉੱਤੇ ਕੰਟਰੋਲ ਰੱਖਣਾ ਹੈ, ਆਪਣੇ ਸ਼ਬਦਾਂ ਦੇ ਉੱਤੇ ਕੰਟਰੋਲ ਰੱਖਣਾ ਹੈ। ਸ਼ਬਦਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਆ। ਜੇ ਸਾਡੇ ਮੁਖ ਵਿੱਚੋਂ ਚੰਗੇ ਸ਼ਬਦ ਨਿਕਲਦੇ ਆ ਤਾਂ ਕਈ ਵਾਰ ਅਸੀਂ ਸ਼ਬਦਾਂ ਦੇ ਰਾਹੀਂ ਕਿਸੇ ਦੇ ਮਨ ਵਿੱਚ ਵਸ ਜਾਂਦੇ ਆ, ਪਰ ਉਹੀ ਸ਼ਬਦ ਜੇਕਰ ਕੌੜੇ ਹੋਏ, ਸਾਡੇ ਬੋਲ ਕੌੜੇ ਹੋਏ, ਤਾਂ ਕਈ ਵਾਰ ਆਪਣੇ ਬੋਲਾਂ ਕਰਕੇ, ਆਪਣੇ ਸ਼ਬਦਾਂ ਕਰਕੇ ਅਸੀਂ ਕਿਸੇ ਦੀ ਜ਼ਿੰਦਗੀ ਦੇ ਵਿੱਚੋਂ ਬਾਹਰ ਹੋ ਸਕਦੇ ਹਾਂ, ਆਪਣਾ ਨੁਕਸਾਨ ਕਰ ਸਕਦੇ ਹਾਂ। ਆਪਣੀ ਬੋਲਬਾਣੀ, ਆਪਣੇ ਸ਼ਬਦਾਂ ਦੇ ਉੱਤੇ ਕੰਟਰੋਲ ਰੱਖਣਾ ਚਾਹੀਦਾ ਹੈ। ਸਿਆਣੇ ਕਹਿੰਦੇ ਨਾ, ਪਹਿਲਾਂ ਤੋਲੋ ਫਿਰ ਬੋਲੋ। ਇਹ ਜਿਹੜੀ ਗੱਲ ਆ ਨਾ, ਇਹ ਆਪਾਂ ਆਪਣੇ ਘਰ ਦੇ ਵਿੱਚ ਵੀ ਲਾਗੂ ਕਰਨੀ ਆ ਤੇ ਘਰੋਂ ਬਾਹਰ ਵੀ। ਘਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਵੱਡਿਆਂ ਦਾ ਸਤਿਕਾਰ ਕਰਨਾ, ਛੋਟਿਆਂ ਦੇ ਨਾਲ ਪਿਆਰ, ਅਤੇ ਬਾਹਰ ਵੀ ਜਿੰਨਾ ਹੀ ਅਸੀਂ ਸਤਿਕਾਰ ਦੇਵਾਂਗੇ ਨਾ, ਉਦੋਂ ਕਿਤੇ ਵੱਧ ਕੇ ਸਤਿਕਾਰ ਸਾਨੂੰ ਮਿਲੇਗਾ। ਤਾਂ ਇਹਨਾਂ ਗੱਲਾਂ ਨੂੰ ਆਪਾਂ ਆਪਣੇ ਘਰ ਦੀ ਦਹਿਲੀਜ਼ ਦੇ ਅੰਦਰ ਵੀ ਯਾਦ ਰੱਖਣਾ ਹੈ ਅਤੇ ਬਾਹਰ ਵੀ। ਖੁਸ਼ੀਆਂ ਦਿੱਤੀਆਂ ਤਾਂ ਸਾਨੂੰ ਬਦਲੇ ਦੇ ਵਿੱਚ ਕਈ ਗੁਣਾ ਵੱਧ ਕੇ ਖੁਸ਼ੀਆਂ ਮਿਲਣਗੀਆਂ। ਜੇ ਕਿਸੇ ਨੂੰ ਦੁੱਖ ਦਿੱਤਾ ਤਾਂ ਉਹ ਦੁੱਖ ਸਾਨੂੰ ਕਈ ਗੁਣਾ ਵੱਧ ਕੇ ਮਿਲਣਗੇ। ਤਾਂ ਫਿਰ ਜਦੋਂ ਸਾਨੂੰ ਪਤਾ ਹੈ ਕਿ ਆਪਣੇ ਬੀਜੇ ਹੋਏ ਬੀਜ ਸਾਨੂੰ ਖੁਦ ਹੀ ਖਾਣੇ ਪੈਣੇ ਆ, ਤਾਂ ਫਿਰ ਚੰਗੇ ਬੀਜ ਬੀਜੀਏ, ਸੋਹਣੇ ਬੀਜ ਬੀਜੀਏ।